ਬੱਚੇ ਦੀ ਆਪਣੀ ਜਿਹੜੀ ਕ੍ਰੀਏਟੀਵਿਟੀ ਹੈ ਉਹਨੂੰ ਵੀ ਬਾਹਰ ਆਉਣ ਦਾ ਮੌਕਾ ਮਿਲਣਾ ਚਾਹੀਦਾ ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਇਨਸਪਾਇਰ ਹੋਣਗੇ ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ ਮੈਂ ਆਪਣੇ ਬੁਖ ਮੰਤਰੀ ਸਰਦਾਰ ਪ੍ਰਗਨ ਸਿੰਘ ਜੀ ਮਾਨ ਦਾ ਦਿਨੋ ਤਨਵਾਦ ਕਰਦੀਆਂ ਜਿਨ੍ਹਾਂ ਨੇ ਕਿ ਸਾਨੂੰ ਪਤ ਟੀਚਰਾਂ ਨੂੰ ਬਹੁਤ ਹੀ ਪਾਰਦਰਸ਼ੀ ਤੰਗ ਨਾਲ ਚੋਂ ਕਰਕੇ ਫਿਨਲੈਂਡ ਦੀ ਧਰਤੀ ਤੇ ਸਿੱਖਿਆ ਪ੍ਰਾਪਤ ਕਰਨ ਲਈ ਭੇਜਿਆ ਕੇਸੀ ਜੋ ਵੀ ਕੁਝ ਸਿੱਖਿਆ ਹੈ ਇਸੀ ਪੰਜਾਬ ਦੇ ਵੱਖ-ਵੱਖ ਸਰਕਾਰੀ ਸਕੂਲਾਂ ਦੇ ਵਿੱਚ ਉਸ ਨੂੰ ਲਾਗੂ ਕਰਾਂਗੇ ਔਰ ਪੰਜਾਬ ਦੀ ਸਿੱਖਿਆ ਨੂੰ ਹੋਰ بلੰਦੀਆਂ ਤੇ ਲੈ ਕੇ ਜਾਵਾਂਗੇ ਬੈੱਡ ਹੈ ਗਿਆ ਉਹ ਬਿਲਕੁਲ ਕੋਈ ਵੀ ਐਮਰਜੈਂਸੀ ਹੋਵੇ ਉਹ ਕੋਵਿਡ ਦੇ ਵਾਸਤੇ ਬਿਲਕੁਲ ਤਿਆਰ ਹੈ ਸਾਰੀਆਂ ਮੈਡੀਸਿਨਸ ਸਾਰਾ ਸਟਾਫ ਟ੍ਰੇਨਡ ਸਟਾਫ ਐਮਰਜੈਂਸੀ ਇਕੁਪਮੈਂਟ ਸਾਰਾ ਕੁਝ ਬੈੱਡ ਹੈ ਕੋਲ ਹੈ ਉਸ ਤੋਂ ਬਾਅਦ ਫਿਰ ਮੈਂ ਜਾ ਕੇ ਖੁਦ ਜਾ ਕੇ ਆਕਸੀਜਨ ਪਲਾਂਟ ਆਕਸੀਜਨ ਪਲਾਂਟ ਦੇ ਵਿੱਚ ਜਨਰੇਟਰ ਸੈੱਟ ਸਾਰੇ ਮੈਂ ਚੈੱਕ ਕੀਤੇ ਆ ਜਿਹੜੀ ਸਾਡੀ origignal ਐਮਰਜੈਂਸੀ ਆ ਜਿਹਦੇ ਵਿੱਚ ਸਾਡੇ ਕੋਲ 130 ਤੋਂ ਜ਼ਿਆਦਾ ਬੈੱਡ ਹੈ ਗਿਆ ਉਹਦੇ ਵਿੱਚ ਵੀ ਆਈਸੋਲੇਸ਼ਨ ਹੈ ਫਿਰ ਮੈਂ ਉਹਦਾ ਦੌਰਾ ਕੀਤਾ ਉੱਥੇ ਲੀਪਰ ਮੈਡੀਕਲ ਆਕਸੀਜਨ ਪਲਾਂਟ ਇਸ ਤੋਂ ਬਾਅਦ ਜਿਹੜਾ ਸਾਡਾ ਜਿੱਥੇ ਸਭ ਤੋਂ ਪਹਿਲਾਂ ਪੇਸ਼ੰਗ ਆਉਂਦਾ ਕੋਵਿਡ ਦਾ ਜਿੱਥੇ ਟੈਸਟਿੰਗ ਹੁੰਦੀ ਹੈ ਉਹਦੇ ਨਾਲ ਵੀ ਅਸੀਂ ਇੱਕ ਆਈਸੋਲੇਸ਼ਨ ਹੈ ਪੇਸ਼ੰਗ ਇਮੀਡੀਏਟਲੀ ਉੱਤੇ ਚਲਾ ਜਾਂਦਾ ਸਟੇਬਲਾਈਜ਼ ਕਰਦੇ ਆ ਪਰ ਉਸ ਤੋਂ ਬਾਅਦ ਡਿਸਾਈਡ ਕਰਦੇ ਆ ਕਿ ਉਹਨੂੰ ਸੁਪਰ ਸਪੈਸ਼ਲਿਟੀ ਵਿੰਗ ਵਿੱਚ ਜਾਣਾ ਜਾਂ ਜਿਹੜੀ ਐਮਰਜੈਂਸੀ ਦੀ ਆਈਸੋਲੇਸ਼ਨ ਉਹਦੇ ਵਿੱਚ ਜਾਣਾ ਸੋ ਤੁਸੀਂ ਜਿਹੜੋ ਕਹਿ ਲੋ ਕਿ ਕੋਵਿਡ ਹੈ ਜਿਹੜਾ ਸਮਾਜ ਦਾ ਦੁਸ਼ਮਣ ਹੈ ਇਹ ਪਹਿਲਾਂ 20 ਦੇ ਵਿੱਚ ਨੇ ਬਹੁਤ ਸਾਡੀ ਬਰਬਾਦੀ ਕੀਤੀ ਸੀ ਲੇਕਰ ਹੁਣ ਅਸੀਂ ਸਾਨੂੰ ਸਾਡੇ ਕੋਲ ਸਾਨੂੰ ਗਿਆਨ ਵੀ ਹੋ ਉਹਦੇ ਬਾਰੇ ਸਾਨੂੰ ਪਤਾ ਹੈਗਾ ਉਹਦਾ ਪੈਟਰਨ ਕੀ ਆ ਵਾਇਰਸ ਦਾ ਔਰ ਇਹ ਕੋਈ ਨਵਾਂ ਨਹੀਂ ਹੈ ਔਰ ਇਹਨੂੰ ਸਾਡੀ ਗਵਰਨਮੈਂਟ ਨੇ ਔਰ ਜਿਹੜੀ WHO ਵਿਸ਼ਵ ਸਿਹਤ ਸੰਸਥਾ ਉਹਨਾਂ ਨੇ ਇਹਨੂੰ ਅਜੇ ਅਜੇ ਬੜੋਂ ਨੇ ਅਜੇ ਤੱਕ ਨਹੀਂ ਹੈ ਕਿ ਇਹ ਸਿਸਟਮ ਹੈ ਇਹ ਲੇਟੈਸਟ ਸਿਸਟਮ ਹੈ ਜਿਹੜਾ ਕਿ ਦੁਨੀਆ ਦੇ ਵਿੱਚ ਚੜਾ ਹੈਗਾ ਡਾਰਵਿੰਚੀ ਸਿਸਟਮ ਇਹ ਇਹਨੂੰ ਰੋਬੋਟਿਕ ਸਰਜਰੀ ਕਹਿੰਦੇ ਆ ਇਦਾਂ ਰ ਕੀ ਹੁੰਦਾ ਕਿ ਸਰਜਿਕਲ ਪ੍ਰੀਸੀਜਨ ਕਿ ਹੋਰ ਤੁਸੀਂ ਹੋਰ ਜਿਹੜਾ ਜ਼ਖਮ ਹੋਏਗਾ ਹੋਰ ਛੋਟਾ ਹੋਏਗਾ ਆਪਰੇਸ਼ਨ ਦਾ ਟਾਈਮ ਘੱਟ ਲੱਗੇਗਾ ਪੇਸ਼ੈਂਟ ਨੂੰ ਬਹੁਤ ਸਾਰੇ ਜਿਵੇਂ ਤੁਹਾਡਾ ਗਲ ਬਲੈਡਰ ਹੈ ਜਾਂ ਉਹ ਉਹਦੇ ਤੁਹੇ ਕਿਸੇ ਨੂੰ ਅਪੈਂਡੀਸਾਈਟਸ ਹੋ ਗਿਆ ਬਹੁਤ ਸਾਰੀਆਂ ਜਿਹੜੀਆਂ ਪੇਟ ਦੀਆਂ ਸਰਜਰੀਜ਼ ਆਪਰੇਸ਼ਨ ਹੈ ਉਹਦੇ ਵਾਸਤੇ ਬਿਜ ਨੂੰ ਆਸਤਾਚ ਰਹਿਣ ਦੀ ਲੋੜ ਨਹੀਂ ਆਓ ਪੇਸ਼ੈਂਟ ਕਰਾਓ ਆਪਣੇ ਘਰ ਚਲੇ ਜਾਓ ਉਹਦੇ ਨਾਲ ਮਤਲਬ ਅਚਨਚੇਤ ਦੇ ਨੂੰ ਉਚੱਕ ਜਿਹੜਾ ਹੈਗਾ ਉਹਦਾ ਮੈਂ ਦੌਰਾ ਕੀਤਾ ਸੀਗਾ ਸਰਪ੍ਰਾਈਜ਼ ਟੈਸਟ ਸੀਗਾ ਪਰ ਮੈਨੂੰ ਬੜੀ ਖੁਸ਼ੀ ਹੋਈ ਆ ਕਿ ਕੋਵਿਡ ਦੀ ਪੂਰੀ ਤਿਆਰੀ ਆ ਸਭ ਤੋਂ ਪਹਿਲਾਂ ਮੈਂ ਸੁਪਰ ਸਪੈਸ਼ਲਿਟੀ ਵਿੰਗ ਵਿੱਚ ਗਿਆ ਉੱਥੇ ਜਿਹੜੇ 40 ਬੈੱਡ ਹੈਗੇ ਆ ਉਹ ਬਿਲਕੁਲ ਕੋਈ ਵੀ ਐਮਰਜੈਂਸੀ ਹੋਵੇ ਉਹ ਕੋਵਿਡ ਦੇ ਵਾਸਤੇ ਬਿਲਕੁਲ ਤਿਆਰ ਹੈ ਸਾਰੀਆਂ ਮੈਡੀਸਿਨਸ ਸਾਰਾ ਸਟਾਫ ਟ੍ਰੇਨਡ ਸਟਾਫ ਐਮਰਜੈਂਸੀ ਕੋਪਪਰ ਸਾਰਾ ਪੂਰੇ ਅਵੇਲੇ ਹੈ ਉਸ ਤੋਂ ਬਾਅਦ ਫਿਰ ਮੈਂ ਜਾ ਕੇ ਖੁਦ ਜਾ ਕੇ ਆਕਸੀਜਨ ਪਲਾਂਟ ਆਕਸੀਜਨ ਪਲਾਂਟ ਦੇ ਵਿੱਚ 3 ਲੇਅਰਡ ਹੈ ਉਹਦੇ ਵਿੱਚ ਮਤਲਬ ਪਹਿਲਾ ਤੇ ਜਿਹੜਾ ਹੈਗਾ ਉਹ ਲਿਕਵਿਡ ਮੈਡੀਕਲ ਆਕਸੀਜਨ ਹੈ ਤੇ ਜੇ ਬਾਈਚਾਸ ਫੇਲ ਹੋ ਜਾਏ ਤਾਂ ਇੱਕ ਮਾਰਕੀ ਲੇਅਰ ਜਿਹੜਾ ਸਟੈਂਡਰਡ ਦੀ ਸਪਲਾਈ ਵੀ ਹੈਗੀ ਆ ਤੇ ਤੀਜੇ ਨੰਬਰ ਤੇ ਜਿਹੜਾ ਸੀਗਾ ਉਹਦੇ ਵਿੱਚ ਜਿਹੜਾ ਪੀਐਸਏ ਪਲਾਂਟ ਸਟੈਂਡ ਬਾਈ ਜਿਹੜਾ ਸਾਨੂੰ ਕਿਤੇ ਲੋਡ ਨਹੀਂ ਪਈ ਆ ਬਹੁਤ ਦੇਰ ਤੋਂ ਲੇਕਿਨ ਅਸੀਂ ਉਹਨੂੰ ਵਰਕਿੰਗ ਕਵਾਰਟਰ ਵਿੱਚ ਰੱਖਿਆ ਅਸੀਂ ਤਰ੍ਹਾਂ ਜਨਰੇਟਰ ਸੈੱਟ ਸਾਰੇ ਮੈਂ ਚੈੱਕ ਕੀਤੇ ਆ ਜਿਹੜੀ ਸਾਡੀ origignal emergency ਆ ਜਿਹਦੇ ਵਿੱਚ ਸਾਡੇ ਕੋ ਉਹਦੇ ਵਿੱਚ ਵੀ ਆਈਸੋਲੇਸ਼ਨ ਹੈ ਫਿਰ ਮੈਂ ਉਹਦਾ ਦੌਰਾ ਕੀਤਾ ਉੱਥੇ ਲੀਪਰ ਮੈਡੀਕਲ ਆਕਸੀਜਨ ਪਲਾਂਟ ਇਸ ਤੋਂ ਬਾਅਦ ਜਿਹੜਾ ਸਾਡਾ ਜਿੱਥੇ ਸਭ ਤੋਂ ਪਹਿਲਾਂ ਪੇਸ਼ੈਂਟ ਆਉਂਦਾ ਕੋਵਿਡ ਦਾ ਜਿੱਥੇ ਟੈਸਟਿੰਗ ਹੁੰਦੀ ਉਹਦੇ ਨਾਲ ਵੀ ਅਸੀਂ ਇੱਕ ਆਈਸੋਲੇਸ਼ਨ ਹੈ ਪੇਸ਼ੈਂਟ ਇਮੀਡੀਏਟਲੀ ਉੱਤੇ ਚਲਾ ਜਾਂਦਾ ਸਟੇਬਲਾਈਜ਼ ਕਰਦੇ ਆ ਫਿਰ ਉਸ ਤੋਂ ਬਾਅਦ ਡਿਸਾਈਡ ਕਰਦੇ ਆ ਕਿ ਉਹ ਸੁਪਰ ਸਪੈਸ਼ਲਿਟੀ ਵਿੰਗ ਵਿੱਚ ਜਾਣਾ ਜਾਂ ਜਿਹੜੀ ਐਮਰਜੈਂਸੀ ਦੀ ਆਈਸੋਲੇਸ਼ਨ ਉਹਦੇ ਵਿੱਚ ਜਾਣਾ ਸੋ ਪੂਰੀ ਤਿਆਰੀ ਹੈ ਸਾਡੀ ਕੋਵਿਡ ਵਾਸਤੇ ਜਿਸ ਤਰ੍ਹਾਂ ਸਾਡੇ ਸਕਿਉਰਿਟੀ ਫੋਰਸਸ ਨੇ ਸਾਡੀ ਸੁਰੱਖਿਆ ਵਾਸਤੇ ਬਾਰਡਰ ਦੇ ਉੱਤੇ ਦੁਸ਼ਮਣ ਤੋਂ ਤੋ ਇਹ ਵੀ ਇੱਕ ਇਸ ਤਰ੍ਹਾਂ ਜਿਹੜਾ ਤੁਸੀਂ ਜਿਹੜੋ ਕਹ ਲੋ ਕਿ ਕੋਵਿਡ ਹੈ ਜਿਹੜਾ ਸਮਾਜ ਦਾ ਦੁਸ਼ਮਣ ਹੈ ਇਹ ਪਹਿਲਾਂ 20 ਦੇ ਵਿੱਚ ਉਹਨੇ ਬਹੁਤ ਸਾਡੀ ਬਰਬਾਦੀ ਕੀਤੀ ਸੀ ਲੇਕਿਨ ਹੁਣ ਅਸੀਂ ਸਾਨੂੰ ਸਾਡੇ ਕੋਲ ਸਾਨੂੰ ਗਿਆਨ ਵੀ ਹੈ ਉਹਦੇ ਬਾਰੇ ਸਾਨੂੰ ਪਤਾ ਹੈਗਾ ਉਹਦਾ ਪੈਟਰਨ ਕੀ ਆ ਵਾਇਰਸ ਦਾ ਔਰ ਇਹ ਕੋਈ ਨਵਾਂ ਨਹੀਂ ਹੈ ਔਰ ਇਹਨੂੰ ਸਾਡੀ ਗਵਰਨਮੈਂਟ ਨੇ ਔਰ ਜਿਹੜੀ WHO ਹੈ ਵਿਸ਼ਵ ਸਿਹਤ ਸੰਸਥਾ ਉਹਨਾਂ ਨੇ ਇਹਨੂੰ ਅਜੇ ਅਜੇ ਬਲੋਰ ਨਹੀਂ ਅਜੇ ਤਾਂ ਗਿਆ ਨਹੀਂ ਹੈ ਕਿ ਇਹ ਕਿਹੜੇ ਵੈਰੀਐਂਟ ਆਫ ਕੋਵਿਡ ਹੈ ਇਹਦਾ ਮਤਲਬ ਇਹ ਹੁੰਦਾ ਕਿ ਸੀਰੀਅਸ ਨਹੀਂ ਹੈ ਇਹ ਆਪਦੀ ਡੇਟ ਦੇ ਵਿੱਚ ਬਟ ਅਸੀਂ ਇਹਦੇ ਬਾਅਦ ਵੀ ਅਸੀਂ ਸਾਰੇ ਤਿਆਰੀ ਕੀਤੀ ਆ ਤੁਹਾਨੂੰ ਖਬਰਾਨ ਦੀ ਲੋੜ ਨਹੀਂ ਹੁਣ ਅਸੀਂ ਜਿਹੜਾ ਹੈਗਾ ਸਾਰਾ ਕੋਵਿਡ ਦਾ ਰਿਵਿਊ ਕਰਨ ਤੋਂ ਬਾਅਦ ਇਹ ਇੱਕ ਡਾਵਿੰਚੀ ਸਿਸਟਮ ਹੈ ਨਵਾਂ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਪਹਿਲਾਂ ਜਦੋਂ ਲੋਕ ਆਪਰੇਸ਼ਨ ਕਰਦੇ ਸੀ ਗਲ ਬਲੈਡਰ ਦਾ ਆਪਰੇਸ਼ਨ ਕਰਦੇ ਸੀ ਵੱਡਾ ਚੀਰਾ ਦੇ ਕੇ ਕਰਦੇ ਹੁੰਦੇ ਸੀ ਵੱਡਾ ਸਾਰਾ ਚੀਰਾ ਦੇ ਕੇ ਫਿਰ ਉਹਨੂੰ ਕਰਕੇ ਸਾਰਾ ਕਰਨਾ ਜਸਟ ਜੇਰੀਅਨ ਕਰਦੇ ਸੀ ਜਿਹੜੀਆਂ ਸਰਜਰੀਜ਼ ਹੁੰਦੀਆਂ ਸੀ ਉਸ ਤੋਂ ਬਾਅਦ ਮਰੀਜ਼ ਨੂੰ 2-3 ਹਫ਼ਤੇ ਲੱਗਦੇ ਸੀ ਠੀਕ ਹੋਣ ਲਈ ਪਹਿਲਾਂ ਟਾਂਕੇ ਲਾਣੇ ਫਿਰ ਟਾਂਕੇ ਕੱਢਣੇ ਕਈ ਵਾਰੀ ਕਿਰ ਸਾਡੇ ਕੋਲੇ ਜਿਹੜਾ ਸੀਗਾ ਲੈਪਰੋਸਕੋਪਿਕ ਸਰਜਰੀ ਆਈ ਉਹਦੇ ਨਾਲ ਪੇਸ਼ੈਂਟ ਜਿਹੜਾ ਹੈਗਾ ਉਹ ਪਲ 48 ਘੰਟੇ ਚ 72 ਘੰਟੇ ਚ ਕਰਤਨਾ ਜਾਂਦਾ ਸੀ ਹੁਣ ਇਹਦੇ ਚੋ ਜਿਹੜਾ ਇਹ ਬੜਾ ਸਿਸਟਮ ਹੈ ਇਹ ਲੇਟੈਸਟ ਸਿਸਟਮ ਹੈ ਜਿਹੜਾ ਕਿ ਦੁਨੀਆ ਦੇ ਵਿੱਚ ਜੜਾ ਹੈਗਾ ਡਾਰਵਿੰਚੀ ਸਿਸਟਮ ਇਹ ਇਹਨੂੰ ਰੋਬੋਟਿਕ ਸਰਜਰੀ ਕਹਿੰਦੇ ਆ ਇਹਦੇ ਨਾਲ ਕੀ ਹੁੰਦਾ ਕਿ ਸਰਜਿਕਲ ਪ੍ਰੀਸੀਜਨ ਕਿ ਹੋਰ ਤੁਸੀਂ ਹੋਰ ਜਿਹੜਾ ਜ਼ਖਮ ਹੋਏਗਾ ਹੋਰ ਛੋਟਾ ਹੋਏਗਾ ਆਪਰੇਸ਼ਨ ਦਾ ਟਾਈਮ ਘੱਟ ਲੱਗੇਗਾ ਪੇਸ਼ੈਂਟ ਨੂੰ ਬਹੁਤ ਸਾਰੇ ਜਿੰਨੇ ਤੁਹਾਡਾ ਗਾਲ ਬਲੈਡਰ ਹੈ ਜਾਂ ਉਹਦੇ ਕਿਸੇ ਨੂੰ ਅਪੈਂਡੀਸਾਈਟਸ ਹੋ ਗਿਆ ਬਹੁਤ ਸਾਰੀਆਂ ਜਿਹੜੀਆਂ ਪੇਟ ਦੀਆਂ ਸਰਜਰੀਜ਼ ਆਪਰੇਸ਼ਨ ਹੈ ਉਹਦੇ ਵਾਸਤੇ ਬਿਜ ਨੂੰ ਹਸਪਤਾਲ ਚ ਰਹਿਣ ਦੀ ਲੋੜ ਹੀ ਨਹੀਂ ਆਉ ਆਪਰੇਸ਼ਨ ਕਰਾਓ ਆਪਣੇ ਘਰ ਚ ਲੈ ਜਾਓ ਉਹਦੇ ਨਾਲ ਪੇਸ਼ੈਂਟ ਨੂੰ ਹਸਪਤਾਲ ਚ ਨਹੀਂ ਰਹਿਣਾ ਪਏਗਾ ਜਿਹੜੀਆਂ ਹਸਪਤਾਲ ਰਹਿ ਕੇ ਹਸਪਤਾਲ ਅਕਵਾਇਰਡ ਇਨਫੈਕਸ਼ਨ ਨਹੀਂ ਹੋਣੀ ਰਹਿਣ ਗਿਆ ਹਸਪਤਾਲ ਸਟੇ ਦਾ ਖਰਚਾ ਨਹੀਂ ਦੇਣਾ ਪਏਗਾ ਸੋ ਇਹ ਇੰਸਟਰੂਮੈਂਟਸ ਮਹਿੰਗੇ ਜ਼ਰੂਰ ਹੈ ਲੇਕਿਨ ਗੱਲ ਇਹ ਹੈ ਕਿ ਇਹ ਸਰਕਾਰ ਨੇ ਇਲਾਜ ਦੇਣਾ ਹੈ देयर इज नो ਕੁਐਸਚਨ ਕਿ ਕਹਿੰਦਾ ਪੇਸ਼ੈਂਟ ਅਫੋਰਡਡ ਕਹਿੰਦਾ ਗਵਰਨਮੈਂਟ ਅਫੋਰਡਡ ਜੈਸ ਸਾਡੀ ਭਗਵਾਨ ਸਭਾਨ ਗਵਰਨਮੈਂਟ ਵੀ ਕਰ ਰਿਹਾ ਫੋਰ ਅਵਰ ਪੇਸ਼IENTS ਤੇ ਜਿਹੜੇ ਇਹ ਵੀ ਅਸੀਂ ਜਿਹੜੇ ਆ ਗਏ ਤਾਂ ਕਿ ਸਾਡੇ ਜਿਹੜੇ ਪੋਸਟ ਗ੍ਰੈਜੂਏਟ ਆ ਉਹਨਾਂ ਦੀ ਟ੍ਰੇਨਿੰਗ ਵੀ ਉਹਨਾਂ ਦੇ ਉੱਤੇ ਹੋਵੇ ਤੇ ਉਹ ਇੰਸਟਰੂਮੈਂਟ ਯੂਜ਼ ਕਰਨ ਔਰ ਲੋਕਾਂ ਨੂੰ ਜਿਹੜੀ ਸੁਵਿਧਾ ਹੈਗੀ ਆ ਜਿਹੜੀ ਵਰਲਡ ਕਲਾਸ ਸੁਵਿਧਾ ਜਿਹਨੂੰ ਆਖਾਂ ਮੈਂ ਜਿਹੜੇ ਪ੍ਰੈਸ਼ਨ ਅੱਜ ਕੱਲ ਅਮਰੀਕਾ ਚ ਹੋ ਰਿਹਾ ਤੇ ਯੂਰਪ ਚ ਹੋ ਰਿਹਾ ਔਰ ਜਿੰਦਰਾ ਹਸਪਤਾਲ ਦੇ ਵਿੱਚ ਵੀ ਆੜ ਵਾਲੇ ਤੇ ਨਾ ਚੋਣਗੇ ਅਸੀਂ ਸਾਰੇ ਜਿੰਨੇ ਤੁਹਾਡੇ ਸਰਜੀ ਦੇ ਆਪਰੇਸ਼ਨ ਥੀਟਰ ਆ ਉਹਨਾਂ ਨੂੰ ਮੋਡੂਲਰ ਆਪਰੇਸ਼ਨ ਥੀਟਰ ਬਣਾ ਦਿੱਤਾ ਹੋਇਆ ਸੋ ਮੈਂ ਲੋਕਾਂ 3 ਕਰੋੜ ਲੋਕਾਂ ਨੂੰ ਸਾਡੇ 65 ਲੱਖ ਫੈਮਿਲੀਆਂ ਨੂੰ 10-10 ਲੱਖ ਦਾ ਬੀਮਾ ਮਿਲ ਜਾਏਗਾ ਸਾਰੇ ਇਲਾਜ ਫ੍ਰੀ ਕਰਾਂਗੇ ਬਟ ਅਸੀਂ ਆਪਣੇ ਸਰਕਾਰੀ ਹਸਪਤਾਲ ਨੂੰ ਪ੍ਰਾਈਵੇਟ ਵਰਗੇ ਉਹਨਾਂ ਜਾਵਨਾਂ ਤੋਂ ਬਿਹਤਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸੋ ਇਹ ਤੁਹਾਡੀ ਸੇਵਾ ਅਚਿਤ ਦੀ ਪੰਜਾਬ ਸਰਕਾਰ ਲੱਗੀ ਹੈ ਮੈਨੂੰ ਉਮੀਦ ਹੈ ਕਿ ਸਾਡਾ